ਮੰਮੀ ਦਾ ਰੋਜ਼ ਹੀ ਰਾਤ ਦਾ ਹੋ ਗਿਆ ਵਾ, ਰੋਜ਼ ਹੀ ਰਾਤ ਭਾਂਡੇ ਲੈ ਕੇ ਬਹਿ ਜਾਂਦੇ ਆ, ਜਦੋਂ ਕਿ ਪਤਾ ਹੈ ਕਿ ਸਵੇਰੇ ਕੰਮ ਵਾਲੀ ਨੇ ਆਉਣਾ ਆ। ਜਾਓ, ਜਾ ਕੇ ਮਨਾ ਕਰੋ ਉਹਨਾਂ ਨੂੰ।
ਠੀਕ ਹੈ। ਮੰਮੀ, ਤੁਸੀਂ ਕਿਉਂ ਭਾਂਡੇ ਧੋਣ ਡਏ ਜੇ? ਸਵੇਰੇ ਕੰਮ ਵਾਲੀ ਨੇ ਆਉਣਾ ਹੀ ਆ।
ਪੁੱਤ, ਸਾਰੀ ਰਾਤ ਹੀ ਭਾਂਡੇ ਜੂਠੇ ਪਏ ਰਹਿੰਦੇ ਆ ਤੇ ਇਹਦੇ ਨਾਲ ਨਾ ਘਰ ਵਿੱਚ ਬਰਕਤ ਨਹੀਂ ਆਉਂਦੀ, ਤੇ ਮੈਂ ਤਾਂ ਕਰਕੇ ਫਿਰ ਭਾਂਡੇ ਸਾਫ਼ ਕਰ ਲੈਂਦੀ ਆ।
ਚਲੋ ਠੀਕ ਆ, ਤੁਸੀਂ ਰੈਸਟ ਕਰੋ ਤੇ ਮੈਂ ਧੋ ਦਿੰਦਾ ਆ।
ਕੋਈ ਨਹੀਂ ਪੁੱਤ, ਮੈਂ ਕਰ ਲੂੰਗੀ।
ਮੰਮੀ, ਮੈਂ ਧੋ ਦਿੰਦਾ ਆ, ਜਾਓ ਤੁਸੀਂ।
ਚੱਲ ਠੀਕ।
ਤੁਸੀਂ ਭਾਂਡੇ ਕਿਉਂ ਧੋਣ ਡੇ ਜੇ? ਤੁਸੀਂ ਛੱਡੋ, ਮੈਂ ਧੋ ਦਿੰਨੀ ਆ।
ਕੋਈ ਗੱਲ ਨਹੀਂ, ਮੈਂ ਧੋ ਦਿੰਦਾ ਆ।